ਹਾਂਜੀ ਪ੍ਰਧਾਨ ਜੀ, ਅੱਜ ਦੇ ਫੁੱਟਬਾਲ ਮੈਚ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਭਾਈ ਕਨ੍ਹੱਈਆ ਸਪੋਰਟਸ ਕਲੱਬ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਜਿਨ੍ਹਾਂ ਮੇਰੇ ਵੀਰਾਂ ਨੇ ਇਸ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਆਪਣੀਆਂ ਖੇਡ ਦੇ ਜੌਹਰ ਦਿਖਾਏ ਆ, ਜਿਨ੍ਹਾਂ ਦੇ ਵਿੱਚ ਫਸਟ ਰਾਊਕੇ ਕਲਾਂ, ਸੈਕਿੰਡ ਧੂੜਕੋਟ ਧੂੜਕੋਟ ਰਣਸੀਂਹ, ਤੇ ਉਹਨਾਂ ਨੂੰ ਮੈਂ ਸਾਰੀ ਹੀ ਸਾਡੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਵੀ ਇਹ ਸਾਡੀ ਭਾਈ ਕਨ੍ਹੱਈਆ ਸਪੋਰਟਸ ਕਲੱਬ ਨਿਹਾਲ ਸਿੰਘ ਵਾਲਾ ਇਸੇ ਤਰ੍ਹਾਂ ਸਪੋਰਟਸ ਦੇ ਖੇਡਾਂ ਦੇ ਇਹ ਕਾਰਜ ਕਰਦੇ ਰਹਿਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਤੇ ਆਪਣਾ ਹਮੇਸ਼ਾ ਹੀ ਮਿਹਰਾਂ ਭਰਿਆ ਹੱਥ ਰੱਖੇ ਤੇ ਇਹ ਹਮੇਸ਼ਾ ਹੀ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਉਣ, ਤਰੱਕੀਆਂ ਕਰਨ, ਤਾਂ ਕਿ ਜਿਹੜਾ ਸਾਡਾ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਿਆ ਪਿਆ, ਉਸ ਪਾਸਿਓਂ ਨਿਕਲ ਕੇ ਖੇਡਾਂ ਵਾਲੇ ਪਾਸੇ ਨਾਲ ਜੁੜੇ। ਮੈਂ ਫਿਰ ਆਪਣੇ ਵੱਲੋਂ ਤੇ ਸਮੁੱਚੀ ਸਾਰੀ ਹੀ ਟੀਮ ਵੱਲੋਂ ਇਹ ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦਾ ਸਹਿਯੋਗ ਕੀਤਾ, ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਸਾਰੇ ਹੀ ਸਾਡੇ ਵਲੰਟੀਅਰ ਸਾਹਿਬਾਨਾਂ ਦਾ, ਸਾਡੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਆ ਜਾਂ ਜਿੰਨੇ ਵੀ ਹੋਰ ਸਾਡੇ ਵਕੀਲ ਸਾਹਿਬ ਵੀ ਖੜੇ ਆ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਸਰਪੰਚ ਸਾਹਿਬ, ਅੱਜ ਤੁਹਾਡੀ ਕਲੱਬ ਵੱਲੋਂ ਅ, ਜਿਹੜਾ ਮੈਚ ਕਰਵਾਏ ਗਏ ਫੁੱਟਬਾਲ ਦੇ, ਕਿਹੜੀਆਂ-ਕਿਹੜੀਆਂ ਟੀਮਾਂ ਜਿੱਤੀਆਂ ਨੇ ਤੇ ਅ, ਕੀ ਜਿਹੜੇ ਪ੍ਰਾਈਜ਼ ਰੱਖੇ ਗਏ ਸੀ?
ਅੱਜ ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਦਰਜਾ ਬਜਾਦਾ ਜਿੰਨੇ ਵੀ ਪਹੁੰਚੇ ਆ ਮੇਰੇ ਦੋਸਤ ਮਿੱਤਰ, ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਆ। ਤੇ ਅੱਜ ਜਿਹੜੀ ਫਸਟ ਆ ਉਹ ਰਾਊਕੇ ਕਲਾਂ ਤੇ ਸੈਕੰਡ ਧੂੜਕੋਟ ਧੂੜਕੋਟ ਰਣਸੀਂਹ। ਤੇ ਜਿਹੜਾ ਪਹਿਲਾ ਪ੍ਰਾਈਜ਼ ਅਸੀਂ ਪੰਦਰਾਂ ਹਜ਼ਾਰ ਤੇ ਦੂਜਾ ਗਿਆਰਾਂ ਹਜ਼ਾਰ ਰੱਖਿਆ ਸੀਗਾ। ਤੇ ਆਉਣ ਵਾਲੇ ਜਿਹੜੇ ਅਸੀਂ ਪ- ਅਗਲੇ ਸਾਲ ਵੱਡੇ ਇਨਾਮ ਕਰਾਂਗੇ ਤੇ ਸਾਰਿਆਂ ਨੂੰ ਮੇਰੀ ਇੱਕ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਾਥ ਦਿਓ।
ਹਾਂਜੀ ਪ੍ਰਧਾਨ ਜੀ, ਅੱਜ ਦੇ ਮੈਚਾਂ ਨੂੰ ਕਿਵੇਂ ਦੇਖਦੇ ਹੋ?
ਅੱਜ ਦੇ ਮੈਚ ਬਹੁਤ ਵਧੀਆ ਹੋਏ ਨੇ।
ਜੀ ਜੀ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਕਲੱਬ ਨੂੰ ਸਹਿਯੋਗ ਦਿੱਤਾ, ਪਹਿਲੇ ਦੂਜੇ ਇਨਾਮ ਦਿੱਤੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਖਾਨਮੁੱਖ ਭਾਰਤੀ ਜੀ ਦਾ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਬਹੁਤ ਵਧੀਆ ਮੈਚ ਹੋਏ ਨੇ। ਫਸਟ ਮੈਚ ਪਹਿਲੀ ਵਾਰ ਕਰਵਾਇਆ ਗਿਆ ਟੂਰਨਾਮੈਂਟ ਹੈ ਫੁੱਟਬਾਲ ਦਾ।
ਹੂੰ ਜੀ
ਅੱਗੇ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਦੇ ਸੀ ਜਾਂ ਕਬੱਡੀਆਂ ਦੇ ਕਰਾਉਂਦੇ ਸੀਗੇ, ਤੇ ਆ ਪਹਿਲੀ ਵਾਰ ਨਿਹਾਲ ਸਿੰਘ ਵਾਲੇ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਹੋਇਆ।
ਹੂੰ
ਬਹੁਤ ਵਧੀਆ ਨੇਪਰੇ ਚੜ੍ਹਿਆ।
ਹੂੰ
ਵਾਹਿਗੁਰੂ ਇਸ ਤਰ੍ਹਾਂ ਹੀ ਮਿਹਰਾਂ ਭਰਿਆ ਹੱਥ ਰੱਖੇ ਸਾਡੀ ਕਲੱਬ ਦੇ ਉੱਤੇ ਕਿ ਅਗਲੇ ਤੋਂ ਇਦੂੰ ਵਧੀਆ ਕਰਕੇ ਦਿਖਾਈਏ ਅਸੀਂ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ?
ਹੋਣੇ ਚਾਹੀਏ ਚਾਹੀਦੇ ਆ ਜੀ।
ਜੀ।
ਇਸ ਨਾਲ ਜੋ ਆ ਜਿੰਨੇ ਵੀ ਆ ਯੰਗ ਏਜ ਦੇ ਮੁੰਡੇ ਨਸ਼ਿਆਂ ਤੋਂ ਮੁਕਤ ਰਹਿਣਗੇ, ਪਸੀਨਾ ਨਿਕਲਦਾ ਇਹਨਾਂ ਦਾ, ਫਿਜ਼ੀਕਲੀ ਫਿੱਟ ਰਹਿਣਗੇ।
ਹੂੰ। ਜੀ। ਜੀ।
ਤੇ ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ ਕਿ ਜਿੰਨੇ ਵੀ ਖਿਡਾਰੀ ਪਹਿਲੇ ਦੂਜੇ ਨੰਬਰਾਂ ਤੇ ਆਉਂਦੇ ਆ ਜਾਂ ਉਹਨਾਂ ਨੂੰ ਨੌਕਰੀਆਂ ਨਾਲ ਸਨਮਾਨਿਆ ਜਾਵੇ ਤਾਂ ਕਿ ਪੰਜਾਬ ਦਾ ਭਵਿੱਖ ਬਾਹਰ ਨੂੰ ਨਾ ਜਾਵੇ, ਇੱਥੇ ਹੀ ਰਵੇ।
ਜੀ। ਜੀ। ਧੰਨਵਾਦ।
ਵਧੀਆ ਮੁਕਾਬਲੇ ਹੋਏ। ਫਸਟ ਰਾਊਕੇ ਕਲਾਂ ਜਿੱਤੀ ਆ ਤੇ ਸਾਡੇ ਨੇੜਲਾ ਪਿੰਡ ਧੂੜਕੋਟ ਰਣਸੀਂਹ ਸੈਕਿੰਡ ਰਹੀ ਆ। ਬਹੁਤ ਵਧੀਆ ਮੁਕਾਬਲੇ ਹੋਏ ਆ।
ਲੋਕਾਂ ਵੱਲੋਂ ਕਿਹੋ ਜਿਹਾ ਸਹਿਯੋਗ?
ਬਹੁਤ ਵਧੀਆ ਸਹਿਯੋਗ ਰਿਹਾ। ਤੁਸੀਂ ਦੇਖਿਆ ਹੀ ਇਕੱਠ, ਬਹੁਤ ਵਧੀਆ ਇਕੱਠ ਹੋਇਆ।
ਬਹੁਤ
ਬਹੁਤ ਉਤਸ਼ਾਹ ਸੀ ਲੋਕਾਂ ਤੋਂ। ਪਹਿਲੀ ਵਾਰ ਫੁੱਟਬਾਲ ਦਾ ਟੂਰਨਾਮੈਂਟ ਹੋਇਆ, ਬਹੁਤ ਲੋਕ ਦੇਖਣ ਆਏ। ਧੰਨਵਾਦ ਕਰਦਾ ਸਾਡੇ ਨਗਰ ਨਿਹਾਲ ਸਿੰਘ ਵਾਲਾ ਦਾ, ਜੋ ਕਿ ਆਸੇ-ਪਾਸੇ ਤੋਂ ਆਏ ਲੋਕ, ਬਹੁਤ ਧੰਨਵਾਦ ਆ ਜੋ ਮੈਚ ਦੇਖਣ ਆਏ। ਜਿਨ੍ਹਾਂ ਨੇ ਸਾਡੀ ਕਲੱਬ ਨੂੰ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਰਿਣੀ ਰਹਾਂਗਾ। ਸਾਡੀ ਸਮੁੱਚੀ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ।